ਜੀ ਸਰ ਲੁਧਿਆਣਾ ਉਰੋਂ ਦੇ थाना ਜੋਧਾ ਵਿਖੇ ਕੱਲ ਸਾਨੂੰ ਕਰੀਬ 1 ਵਜੇ ਕੰਟਰੋਲ ਰੂਮ ਲਈ ਇਨਫੋਰਮੇਸ਼ਨ ਰੀਸੀਵ ਹੋਈ ਸੀ ਕਿ थाना ਜੋਧਾ ਦੇ ਪਿੰਡ ਨਾਰੰਗਵਾਲ ਵਿਖੇ ਦਸਮੇਸ਼ ਫੀਲਿੰਗ ਸਟੇਸ਼ਨ ਆ ਇਸ ਪਟ્રોલ ਪੰਪ ਤੇ ਦੋ ਅਨੁਸ਼ਾਧ ਦੇ ਨੌਜਵਾਨ ਆਉਂਦੇ ਹਨ ਤੇ ਜੋ ਪਲੇਟਿਨਾ ਮੋਟਰਸਾਈਕਲ ਤੇ ਸਵਾਰ ਹੋਏ ਸਨ ਉਹਨਾਂ ਵੱਲੋਂ ਪਟ્રોલ ਪੰਪ ਤੇ ਜੋ ਸ਼ਿਵ ਸ਼ੰਕਰ ਜੋ ਕਿ ਪ੍ਰਵਾਸੀ ਆ ਉਹ ਇੱਥੇ ਕੰਮ ਕਰਦਾ ਪੈਟਰੋਲ ਫਿਲਿੰਗ ਕਰਨ ਦਾ ਸੋ ਉਸ ਕੋਲੋਂ ਇਹ 100 ਰੁਪਏ ਦਾ ਪੈਟਰੋਲ ਪੰਪ ਮੋਟਰਸਾਈਕਲ ਦੇ ਵਿੱਚ ਪਾਉਂਦੇ ਹਨ ਤੇ ਜਦੋਂ ਪੈਸੇ ਦੇਣ ਦੇ ਭਾਣੇ ਇਹ ਦੋਨੇ ਪੈਟਰੋਲ ਪੰਪ ਲੁੱਟਣ ਦੀ ਦੀਪ ਦੇ ਨਾਲ ਉਸ ਕੋਲ ਜੋ ਟੰਗਿਆ ਹੋਇਆ ਪੈਸਿਆਂ ਦਾ ਬੈਗ ਸੀ ਉਸ ਕੋਲੋਂ ਖੋ ਕੇ ਧੱਕਾ ਮੁਕੀਲ ਵੀ ਕਰਦੇ ਉਹਨਾਂ ਦੀ ਉਸ ਜਗ੍ਹਾ ਤੇ ਹੁੰਦੀ ਹੈ ਸੋ ਉਸ ਨੂੰ ਖੋ ਕੇ ਉੱਥੋਂ ਫਰਾਰ ਹੋ ਜਾਂਦੇ ਹਨ ਜਿਸ ਤੋਂ ਬਾਅਦ ਜਦੋਂ ਸਾਡੀ ਪੁਲਿਸ ਨੂੰ ਇਤਲਾਹ ਮਿਲਦੀ ਹੈ ਤਾਂ ਤੁਰੰਤ ਸਾਡੇ ਐਸਐਚਓ ਜੋਧਾ ਇਨਾਂ ਦੀ ਪੂਰੀ ਟੀਮ ਐਕਸ਼ਨ ਦੇ ਵਿੱਚ ਆਉਂਦੀ ਹੈ। ਇਹਨਾਂ ਵੱਲੋਂ ਕੁਝ ਹੀ ਘੰਟਿਆਂ ਦੇ ਵਿੱਚ ਟੈਕਨੀਕਲ ਸਾਧਨ ਕੋਰ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਦੋਨੇ ਦੋਸ਼ੀ ਜਿਨ੍ਹਾਂ ਵਿੱਚ ਪਹਿਲਾ ਦੋਸ਼ੀ ਨਿੱਕਾ ਪੁੱਤਰ ਕਲੰਤ ਸਿੰਘ ਦੂਸਰਾ ਵਿੱਕੀ ਪਹਿਲਾ ਦੋਸ਼ੀ ਨਾਰਕਵਾਲ ਦੇ ਰਹਿਣ ਵਾਲਾ ਤੇ ਦੂਸਰਾ ਵਿੱਕੀ ਜੋ ਕਿ ਕੰਗਰਾਣੇ ਪਿੰਡ ਦਾ ਰਹਿਣ ਵਾਲਾ ਇਹਨਾਂ ਦੀ ਪਛਾਣ ਕੀਤੀ ਜਾਂਦੀ ਹੈ। ਜਿਵੇਂ ਕਿ ਸਾਨੂੰ ਸ਼ਿਵਸ਼ੰਕਰ ਜੋ ਕਿ ਪ੍ਰਵਾਸੀ ਉੱਥੇ ਕੰਮ ਕਰਦਾ ਸੀ ਉਸ ਤੋਂ ਉਹਨਾਂ ਦੱਸਿਆ ਗਿਆ ਸੀ ਕਿ ਉਸਦੇ ਬੈਗ ਵਿੱਚ 10 ਤੋਂ 11000 ਰੁਪਏ ਸੀ। ਜੋ ਕੀ ਉਹਨਾਂ ਵੱਲੋਂ ਹੋ ਗਿਆ ਫਰਾਰ ਹੋ ਗਿਆ ਇਸ ਤੋਂ ਬਾਅਦ ਅਸੀਂ ਤਰੀਬ 7-8 ਘੰਟਿਆਂ ਦੇ ਵਿੱਚ ਵਿੱਚ ਹੀ ਦੋਨੋਂ ਦੋਸ਼ੀਆਂ ਨੂੰ ਅਰੈਸਟ ਵੀ ਕੀਤਾ ਵਾ ਉਹਨਾਂ ਕੋਲੋਂ 10000 ਰੁਪਏ ਬਰਾਮਦ ਕੀਤਾ ਗਿਆ ਵਾ ਕਿ ਜੋ ਪਲੈਟਿਨਾ ਮੋਟਰਸਾਈਕਲ ਦੀ ਵਰਤੋਂ ਕਰਕੇ ਇਹਨਾਂ ਨੇ ਲੁੱਟ ਦੀ ਵਾਰਦਾਤ ਕੀਤੀ ਸੀ ਉਹ ਮੋਟਰਸਾਈਕਲ ਵੀ ਇਹਨਾਂ ਕੋਲੋਂ ਬਰਾਮਦ ਕਰ ਲਿਆ ਗਿਆ ਜੀ ਸਰ ਪਹਿਲੇ ਵੀ ਕੋਈ ਵਾਰਦਾਤ ਕਰਦੇ ਨੇ ਇਹ ਬੰਦੇ ਨੇ ਇਨ੍ਹਾਂ ਦੇ ਖਿਲਾਫ ਜੋ ਥਾਣੇ ਦਾ ਰਿਕਾਰਡ ਚੈੱਕ ਕੀਤਾ ਗਿਆ ਵਾ ਇਹਨਾਂ ਦੇ ਖਿਲਾਫ ਹੋਰ ਕੋਈ ਮਕਦਮਾ ਤਾਂ ਨਹੀਂ ਦਰਜ ਬਟ ਇਹਨਾਂ ਤੋਂ ਡੰਗਾਈ ਦੇ ਵਿੱਚ ਪੁਸ਼ਕਸ਼ ਕੀਤੀ ਜਾਊਗੀ ਤੇ ਸਾਨੂੰ ਪੂਰੀ ਉਮੀਦ ਆ ਕਿ ਹੋਰ ਵੀ ਕਈ ਮੁਕਦਮੇ ਜਾਂ ਲੁੱਟਖੋਹ ਦੀ ਵਾਰਦਾਤਾਂ ਇਹਨਾਂ ਵੱਲੋਂ ਕੀਤੀਆਂ ਹੋ ਸਕਦੀਆਂ ਨੇ ਤੇ ਸਾਡੇ ਹੋਰ ਵੀ ਕਈ ਮੁਕਦਮੇ ਇਹਨਾਂ ਕੋਲੋਂ ਟ੍ਰੇਸ ਹੋ ਸਕਦੇ ਨੇ ਤੇ ਹੋਰ ਵੀ ਕਾਫੀ ਰਿਕਵਰੀ ਹੋ ਸਕਦੀ ਹੈ ਸਰ ਲੁੱਟਖੋਹ ਦੀ ਵਾਰਦਾਤ ਨੂੰ ਕੋਈ ਨਾ ਕੋਈ ਹਥਿਆਰ ਕੋ ਬਰਾਮਦ ਹੋਈ ਕੁਝ ਜੋ ਮੌਕੇ ਤੇ ਸਾਡੇ ਵੱਲੋਂ ਕੰਟਰੋਲ ਪੰਪ ਦੀ ਵੀਡੀਓ ਵੀ ਚੈੱਕ ਕੀਤੀ ਗਈ ਹੈ ਕਿ ਇਹਨਾਂ ਨੇ ਹੱਥਾਪਾਈ ਦੇ ਨਾਲ ਹੀ ਉਸ ਕੋਲੋਂ ਖੋਹ ਕੀਤੀ ਸੀ ਕੋਈ ਮੌਕੇ ਤੇ ਹਥਿਆਰ ਤਾਂ ਨਹੀਂ ਸੀਗਾ ਬਟ ਇਹਨਾਂ ਦੇ ਖਿਲਾਫ ਹੋਰ ਮੁਕਦਮੇ ਦਰਜ ਹੋਇਆ ਜੋ ਕਿ ਕਾਫੀ ਹੀਨਿਸ ਅਫੈਂਸ ਆ ਇਟਸੈਲਫ ਇਹ ਖੋਹ ਕਰਨਾ ਇਸ ਕਰਕੇ ਇਹਨਾਂ ਕੋਲ ਹਥਿਆਰ ਦੀ ਤਾਂ ਕੋਈ ਬਰਾਮਦਗੀ ਨਹੀਂ ਹੈ ਬਟ ਇਹਨਾਂ ਕੋਲ ਖੋਏ ਹੋਏ 10570 ਰੁਪਏ ਦੀ ਮੋਟਰਸਾਈਕਲ ਬਰਾਮਦ ਕੀਤੀ ਹੈ